ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਅੱਜ ਦੀ ਜਿਹੜੀ ਕਲੈਕਸ਼ਨ ਹੈ, ਕਾਟਨ ਦੁਪੱਟਾ ਸੂਟ ਨੇ। ਨਵੀਂ ਜਿਹੀ ਕਲੈਕਸ਼ਨ ਲੈ ਕੇ ਆਏ, ਨਵੇਂ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਲਈ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਨਵੇਂ ਜਿਹੇ ਪ੍ਰਿੰਟ ਨੇ ਸਾਰੇ। ਇਹ ਸ਼ਰਟ ਦੀ ਪ੍ਰਿੰਟਿੰਗ ਰਹੂਗੀ ਜੀ, ਇਹ ਬਾਟਮ ਦੀ ਰਹੂਗੀ। ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣਗੇ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਸ਼ਰਟ ਦੀ ਪ੍ਰਿੰਟਿੰਗ ਆ ਗਈ ਜੀ, ਇਹ ਬਾਟਮ ਆ ਗਈ ਤੇ ਇਹਦੇ ਨਾਲ ਫੋਰ ਸਾਈਡ ਬਾਰਡਰ ਵਾਲਾ ਜਿਹੜਾ ਦੁਪੱਟਾ ਮਿਲੂਗਾ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਸੈਕਿੰਡ ਕਲਰ ਇਹ ਰਿਹਾ ਜੀ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ। ਦੇਖੋ ਤੁਸੀਂ, ਇਹ ਵਾਲੀ ਪ੍ਰਿੰਟਿੰਗ ਤੁਹਾਨੂੰ ਬਾਟਮ ਦੀ ਮਿਲੂਗੀ, ਦੁਪੱਟਾ ਫੋਰ ਸਾਈਡ ਬਾਰਡਰ ਵਾਲਾ ਮਿਲੂਗਾ। ਸ਼ਰਟ ਦੀ ਬਹੁਤ ਸੋਹਣਾ ਪ੍ਰਿੰਟ ਹੈ ਜਿਹੜਾ ਆਪਣੀ ਸ਼ਰਟ ਦਾ ਰਹੂਗਾ। ਅੱਗੇ ਇਹ ਕਲਰ ਵੀ ਬਹੁਤ ਪਿਆਰਾ ਹੈ ਜੀ। ਇਹ ਦੇਖੋ ਤੁਸੀਂ, ਸ਼ਰਟ ਦਾ ਪ੍ਰਿੰਟ ਆ ਗਿਆ ਜੀ, ਬਾਟਮ ਦਾ ਪ੍ਰਿੰਟ ਤੁਹਾਨੂੰ ਚੈੱਕ ਕਰਾਉਣੇ ਆ। ਇਹ ਵਾਲਾ ਬਾਟਮ ਦਾ ਆ ਗਿਆ। ਬਾਟਮ ਦੀ ਜਦੋਂ ਪੈਚ ਸ਼ਰਟ ਤੇ ਲਾ ਕੇ ਆਪਾਂ ਬਣਾਵਾਂਗੇ ਨਾ, ਸਟਿਚਿੰਗ ਕਰਾਂਗੇ, ਬਹੁਤ ਪਿਆਰਾ ਬਣਨ ਵਾਲਾ। ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਸੈਕਿੰਡ ਕਲਰ ਇਹ ਆ ਗਿਆ। ਕੋਈ ਵੀ ਸੂਟ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਸੈਂਡ ਕਰ।